ਵੈਗੜ ਜੀ ਦਾ ਖਾਲਸਾ ਵੈਗੜ ਜੀ ਦੀ ਫਤਿਹ ਸਤਿਗੰਕ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਵਿਖੇ ਅੱਜ 7 ਜੂਨ ਨੂੰ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੂਲ ਕਾਲਜ ਨੇ ਉਹਨਾਂ ਦੇ ਜਿਹੜੇ ਬੱਚੇ ਨੇ ਉਹ ਵਲੰਟੀਅਰ ਤੌਰ ਤੇ ਸ੍ਰੀ ਦਰਬਾਰ ਸਾਹਿਬ ਵਿਖੇ ਸੇਵਾ ਕਰਨ ਵਾਤੇ ਆਏ ਨੇ ਮੈਂ ਸਤਿਗੰਕ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਵੱਲੋਂ ਉਹਨਾਂ ਬੱਚਿਆਂ ਨੂੰ ਜੀ ਆਇਆਂ ਕਹਿਣਾ ਤੇ ਧੰਨਵਾਦ ਕਰਨਾ ਚਾਹੁੰਦਾ ਸਾਡੇ ਮਾਨਯੋਗ ਪ੍ਰਧਾਨ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਧਾਮੇ ਉਹਨਾਂ ਵੱਲੋਂ ਹੋਏ ਆਦੇਸ਼ ਮੁਤਾਬਕ ਜਿਹੜੇ ਸਾਡੇ ਸਰਦਾਰ ਸੁਖਵਿੰਦਰ ਸਿੰਘ ਜੀ 77 ਵਿਦਿਆ ਨੇ ਤੇ ਸਾਡੀ ਭੈਣ ਸਤਵੰਤ ਕੌਰ ਸਹਾਇਕ ਡਾਇਰੈਕਟਰ ਸਕੂਲਾਂ ਉਹਨਾਂ ਦੇ ਅਪਰਾਲੇ ਵੱਲੋਂ ਜਿਹੜੇ ਉਹ ਬੱਚੇ ਨੇ ਸਚਕੰਨ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬੇ ਕੇ ਉਹ ਉਹ ਸੇਵਾ ਕਰਨ ਬਾਅਦ ਤੇ ਆਏ ਨੇ ਆਮ ਤੌਰ ਤੇ ਵੇਖਿਆ ਜਾਂਦਾ ਸਕੂਲਾਂ ਕਾਲਜਾਂ ਦੇ ਸਟੂਡੈਂਟਾਂ ਵੱਲੋਂ ਜਦੋਂ ਕੋਈ ਛੁੱਟੀਆਂ ਵਗੈਰਾ ਹੁੰਦੀਆਂ ਨੇ ਤਾਂ ਉਹ ਇਹਨਾਂ ਛੁੱਟੀਆਂ ਦੇ ਦੌਰਾਨ ਕੋਈ ਹਿੱਲ ਸਟੇਸ਼ਨ ਕੋਈ ਪਹਾੜੀ ਤੇ ਜਾ ਕੇ ਆਪਣਾ ਸਮਾਂ ਬਤੀਤ ਕਰਦੇ ਨੇ ਪਰ ਜੋ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਸਕੂਲ ਕਾਲਜ ਨੇ ਜਿਹੜਾ ਸਾਡਾ ਮਨੋਰਥਾ ਜਿਹੜਾ ਸਾਡਾ ਸਿਧਾਂਤ ਆ ਉਹ ਬੱਚਿਆਂ ਨੂੰ ਬਾਣੀ ਤੇ ਬਾਣੇ ਨਾਲ ਜੋੜਨ ਵਾਸਤੇ ਉਹ ਜਿਹੜੇ ਸਾਡੇ ਇਹ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਪ੍ਰਬੰਧਕ ਨੇ ਇਹ ਉਹ ਉਹ ਵਧਾਈ ਦੇ ਪਾਤਰ ਨੇ ਕਿ ਉਹ ਬੱਚਿਆਂ ਨੂੰ ਸਤਿਗੰਗ ਸ੍ਰੀ ਹਰਮੰਦਰ ਸਾਹਿਬ ਵਿਖੇ ਛੁੱਟੀਆਂ ਦੇ ਦਿਨਾਂ ਦਿਨਾਂ ਦੇ ਵਿੱਚ ਲਗਭਗ 1 ਮਹੀਨਾ ਪੂਰੇ ਸਕੂਲ ਕਾਲਜ ਉਹਨਾਂ ਦੇ ਜਿਹੜੇ ਬੱਚੇ ਨੇ ਵਲੰਟੀਅਰ ਤੌਰ ਤੇ ਇੱਥੇ ਸੇਵਾ ਕਰਨਗੇ ਨਾਲੇ ਸੇਵਾ ਕਰਨਗੇ ਤੇ ਨਾਲੇ ਬਾਣੀ ਤੇ ਬਾਣੇ ਨਾਲ ਜੁੜਨ ਕੇ ਜਿਹੜਾ ਸਾਡਾ ਮੇਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮਨੋਰਥ ਆ ਉਹ ਮੈਨੂੰ ਲੱਗਦਾ ਤਾਂ ਕਿਤੇ ਨਾ ਕਿਤੇ ਸਾਡੇ ਜਿਹੜੇ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਪਰਾਲੇ ਕਰਦੀ ਆ ਉੱਥੇ ਜਿਹੜੇ ਸਾਡੀ ਸਕੂਲ ਕਾਲਜ ਨੇ ਉਹ ਵੀ ਇਹਦੇ ਚ ਸਹਾਇੀ ਹੋ ਰਹੇ ਨੇ ਤੋ ਇਹ ਲਗਭਗ 30 ਜੂਨ ਤੱਕ ਜਿਹੜੇ ਇਹ ਬੱਚੇ ਨੇ ਸੇਵਾ ਕਰਦੇ ਇੱਥੇ ਰਹਿਣਗੇ ਮੈਂ ਸਾਰਿਆਂ ਨੂੰ ਇੱਥੇ ਜੀ ਆਇਆਂ ਵੀ ਕਹਿਣਾ ਤੇ ਧੰਨਵਾਦੀ ਕਹਿਣਾ ਜੀ ਲਗਭਗ ਇਹ 100 ਦੇ ਨੇੜੇ ਜਿਹੜੇ ਬੱਚੇ ਨੇ ਉਹ ਵਲੰਟੀਅਰ ਨੇ ਉਹ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਨੂੰ 5 ਵਜੇ ਤੱਕ ਇਹ ਜਿਹੜੇ ਸੇਵਾ ਕਰਿਆ ਕਰਨਗੇ